ਯਾਰ, ਫਿਲਮ ਤਾਂ ਬੜੀ ਘੈਂਟ ਸੀ, ਹਨਾ?
ਫਿਲਮ ਤਾਂ ਘੈਂਟ ਸੀ, ਹੁਣ ਦੱਸ ਖਵਾਣਾ ਕੀ ਉਦੋਂ?
ਖਵਾਣਾ ਯਾਰ, ਅੱਜ ਵਾਰ ਕਿਹੜਾ ਆ?
ਅੱਜ ਵਾਰ ਸ਼ੁੱਕਰਵਾਰ ਆ।
ਸ਼ੁੱਕਰਵਾਰ ਆ, ਲੈ ਬਣ ਗਈ ਗੱਲ, ਅੱਜ ਨੌਨ ਵੈਜ ਖਾਵਾਂਗੇ, ਆਜਾ।
ਪਰ ਮੈਂ ਤਾਂ ਵੈਜੀਟੇਰੀਅਨ ਆ ਓਏ।
ਉਹ ਕੋਈ ਨਹੀਂ, ਤੂੰ ਆ ਤਾਂ ਸਹੀ, ਤੈਨੂੰ ਵੈਜ ਖਵਾ ਦਾਂਗੇ।
ਉਹ ਰੁਕ ਜਾ, ਆਪਾਂ ਚੱਲੇ ਕਿੱਥੇ ਆ?
ਤੇ ਤੈਨੂੰ ਚੱਜ ਦੀ ਥਾਂ ਤੇ ਲੈ ਕੇ ਜਾਊਂਗਾ, ਕੀ ਕਰੀ ਜਾਂਦਾ?
ਆਹ ਦੁਕਾਨ ਆ?
ਹਾਂ, ਨਾਲੇ ਸ਼ੋਪ ਦਾ ਨਾਂ ਪਤਾ ਕੀ ਆ? ਪੰਜਾਬੀ ਲਾਈਫ ਪੁਆਇੰਟ। ਤੂੰ ਦੇਖ ਸਕਦਾ ਆਪਣੇ ਪੰਜਾਬੀ ਭਰਾ ਬਣਾ ਰਹੇ ਆ, ਹਨਾ? ਤੈਨੂੰ ਨਾਲ ਇੱਕ ਖਾਸ ਗੱਲ ਦੱਸਦਾ ਮੈਂ, ਜਿੰਨਾ ਵੀ ਨੌਨ ਵੈਜ ਸਮਾਨ ਤੂੰ ਖਾਏਂਗਾ ਪੀਵੇਂਗਾ ਇੱਥੋਂ, ਹਨਾ, ਸਾਰਾ ਤੈਨੂੰ ਇੱਥੋਂ ਫਰੈਸ਼ ਮਿਲੂਗਾ।
ਤੈਨੂੰ ਪਤਾ ਨਾ ਮੈਂ ਨਾਨ ਵੈਜ ਖਾਂਦਾ ਨਹੀਂ ਹਾਂ।
ਓਹੋ, ਮੈਂ ਤੈਨੂੰ ਕਿਹਾ ਨਾ ਵੈਜੀਟੇਰੀਅਨ ਆਈਟਮਸ ਵੀ ਰੱਖੀ ਇਹਨਾਂ ਨੇ, ਟੈਨਸ਼ਨ ਕਰ ਲੈਣਾ, ਤੂੰ ਅੰਦਰ ਜਾ, ਮੈਂ ਕਹਿੰਦਾ ਵੈਜ ਸਮਾਨ ਵੀ ਤੂੰ ਉਂਗਲਾਂ ਚੱਟ ਚੱਟ ਖਾਏਂਗਾ।
ਚੱਲ ਆ ਜਾ ਫਿਰ।
ਆਲਾ ਭਰਾਵਾ, ਤੇਰਾ ਵੈਜ ਤਾਂ ਆ ਗਿਆ, ਮੇਰਾ ਨੌਨ ਵੈਜ ਪਤਾ ਨਹੀਂ ਕਦੋਂ ਆਊਗਾ।
ਤੇ ਵੈਜ ਆਈਟਮਸ ਦੇ ਵਿੱਚ ਇਹਨਾਂ ਦੇ ਖਾਦੇ ਮੈਂ ਫਰਾਈਡ ਮੋਮੋਸ।
ਤੇ ਉਸ ਤੋਂ ਬਾਅਦ ਮੇਰੀ ਵੀ ਨੌਨ ਵੈਜ ਆਈਟਮਸ ਆ ਗਈਆਂ, ਜਿਨ੍ਹਾਂ 'ਚ ਮੈਂ ਸਭ ਤੋਂ ਪਹਿਲਾਂ ਟਰਾਈ ਕੀਤਾ ਤੰਦੂਰੀ ਚਿਕਨ, ਜਿਹੜਾ ਕਿ ਬਹੁਤ ਹੀ ਜੂਸੀ ਸੀ ਤੇ ਉਹਦੇ ਫਲੇਵਰ ਬਹੁਤ ਹੀ ਘੈਂਟ ਸੀਗੇ। ਉਸ ਤੋਂ ਬਾਅਦ ਲਾਈਫ 'ਚ ਮੈਂ ਫਸਟ ਟਾਈਮ ਟਰਾਈ ਕੀਤਾ ਮਟਨ ਚਾਂਪ, ਜਿਹੜਾ ਕਿ ਮੈਨੂੰ ਬਹੁਤ ਹੀ ਸਵਾਦ ਲੱਗਾ, ਜੋ ਕਿ ਇਹਨਾਂ ਦੀ ਬੈਸਟ ਸੈਲਿੰਗ ਆਈਟਮ ਸੀਗੀ। ਤੇ ਮੈਂ ਉਸ ਤੋਂ ਬਾਅਦ ਸਵਾਦ ਲੈ ਲੈ ਕੇ ਅੰਗੂਠੇ ਫੇਰ ਖਾਈ ਜਾਂਦਾ ਸੀ। ਤੇ ਉਸ ਤੋਂ ਬਾਅਦ ਹੈਰੀ ਭਾਈ ਨੇ ਦੁਬਾਰਾ ਤੋਂ ਟਰਾਈ ਕੀਤਾ ਆਪਣਾ ਫੇਵਰੇਟ ਮੋਮੋਸ,
ਜੋ ਕਿ ਮੈਨੂੰ ਬਹੁਤ ਪਸੰਦ ਆਏ। ਇਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਮੈਂ ਚਿਕਨ ਨਹੀਂ ਖਾਂਦਾ, ਤਾਂ ਵੀ ਹਟਦਾ ਨਹੀਂ ਸੀ। ਮੈਂ ਮਸਾ ਮਸਾ ਸਾਰਾ ਕੁਝ ਮੰਗਾਇਆ ਸੀਗਾ, ਭਾਜੀ ਹੁਣੀ ਫੇਰ ਚੱਕ ਕੇ ਸਟੀਮ ਮੋਮੋਸ ਲਿਆਏ।
ਤੇ ਮੈਂ ਇਸ ਤੋਂ ਬਾਅਦ ਚਾਅ ਚਾਅ ਚ ਗਰਮ ਗਰਮ ਮੂੰਹ 'ਚ ਪਾ ਤਾਂ ਲਿਆ, ਪਰ ਮੇਰੇ ਤੋਂ ਸਹਿਆ ਨਹੀਂ ਗਿਆ।
ਤਾਂ ਇਸ ਤੋਂ ਬਾਅਦ ਆਪਾਂ ਗਏ ਸ਼ੋਪ ਦੇ ਓਨਰ ਕੋਲ। ਤੇ ਭਾਜੀ, ਇਹ ਸਾਰਾ ਕੁਝ ਖਾਣ ਪੀਣ ਲਈ ਆਪਾਂ ਨੂੰ ਆਣਾ ਕਿੱਥੇ ਪੈਣਾ?
ਆਪਾਂ ਨੂੰ ਭਾਜੀ ਨੀਅਰ ਪਾਠਕ ਹਸਪੀਟਲ, ਲੱਕੀ ਸਿਨੇਮੇ ਦੇ ਨਾਲ ਆ ਤੇ ਮਿਆਣੀ ਰੋਡ ਦੇ ਉੱਤੇ ਆਪਣੀ ਲਾਈਵ ਫੂਡ ਪੁਆਇੰਟ ਆ, ਓਪੋਜਿਟ ਜਾਇਕਾ ਰੈਸਟੋਰੈਂਟ ਆ।
ਠੀਕ ਹੈ ਜੀ, Miani Road, opposite Zaika restaurant, near Lucky Plaza, visit ਜ਼ਰੂਰ ਕਰਿਓ।